ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਵਿਖਾਉਣੀਆਂ, ਦੋਵੇਂ ਸੂਈਆਂ, ਇੱਕ ਬੱਚੇ ਵਾਲੀ, ਇੱਕ ਬੱਚੇ ਤੋਂ ਬਿਨਾਂ ਵਾ। ਬਾਕੀ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਹੋਰ ਸੁਣਾਓ, ਠੀਕ ਠਾਕ ਜੀ?
ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਜਸ਼ਨ ਜੇ, ਪਿੰਡ ਮਿਆਦਿਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਇਹ ਅੱਜ ਦੋ ਵਜੇ ਫਿਰ ਜੀ ਫਿਰ
ਹਰਪ੍ਰੀਤ ਜੀ ਅੱਜ ਦੋ ਜੇ ਹੈ, ਤਿੰਨ ਹੀ ਵਛੀ ਵੇਗੀ ਆ।
ਠੀਕ ਹੈ। ਇੱਕ ਹੁਣੇ ਵੀ ਗਈ ਆ ਜੇ, ਹੁਣੇ ਸੌਦਾ ਹੋਇਆ, ਪੰਜ ਮਿੰਟ ਹੀ ਹੋਏ ਆ, ਉਹਦਾ ਸੌਦਾ ਹੋ ਗਿਆ ਵਾ।
ਹਾਂਜੀ, ਹੁਣੇ ਵੀਰਾਂ ਲੈ ਲਈ ਆ।
ਤੇ ਆਹ ਜਿਹੜੀ ਜੇ ਫਿਰ
ਹਰਪ੍ਰੀਤ ਜੀ ਸੂਈ ਆ, ਮਗਰ ਜਰਸੀ ਵਛੀ ਆ।
ਮੱਛੀ ਹੈ ਮਗਰ ਹਨਾ,
ਮਗਰ ਵੇਖੋ ਜਰਸੀ, ਪਿਓਰ ਜਰਸੀ ਵਛੀ ਆ।
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ।
ਆਪਣੀ ਸਮਝ ਨਾਲ ਲਾ ਲੇ ਕੋਈ ਵੀਹਾਂ ਦੀ, ਕੋਈ ਪੰਦਰਾਂ ਦੀ ਲਾ ਲੇ, ਆਪਣੀ ਸਮਝ ਨਾਲ ਲਾ ਲੇ।
ਹਾਂਜੀ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਤੇ ਜਰਸੀ ਗਾਂ ਆ।
ਤੇ ਦੁੱਧ ਇਹਦੇ ਕੋਲ
ਦੁੱਧ ਹਰਪ੍ਰੀਤ ਦਸ ਕਿਲੋ, ਨੌ ਕਿਲੋ ਦੀ ਗਾਰੰਟੀ ਦੇਣੀ ਆਪਾਂ।
ਠੀਕ ਹੈ, ਤੋਰੋ।
ਹਾਂ
ਸਾਂਭੀ ਘੱਟ ਆ ਕਿਸੇ ਨੇ ਗਾਂ। ਚਲੋ
ਹਰਪ੍ਰੀਤ ਜੀ, ਵਛੀ ਦੋ ਦਿਨ ਸਾਂਭਿਆ, ਦੁੱਧ ਗਿਆਰਾਂ ਬਾਰਾਂ ਕਿਲੋ ਕਰ ਜੂਗੀ।
ਬਾਕੀ ਆ ਵੀ ਹੁਣ ਧੁੱਪਾਂ ਲੱਗ ਗਈਆਂ ਵਾ, ਹੁਣ ਮੌਸਮ ਸਾਫ਼ ਹੋ ਗਏ ਆ, ਹੁਣ ਇੱਕ ਵਾਰੀ ਆਮ ਹੀ ਪਸ਼ੂ ਵਧਣੇ ਦੁੱਧੋਂ ਸਾਰੇ। ਤੇ ਥਾਣੇ ਤੇ ਦੇਖ ਸਕਦੇ ਜੀ।
ਹਰਪ੍ਰੀਤ ਜੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ ਵੈੜ ਨੂੰ, ਫਿਰ ਚਵਾ ਪਸਮਾ ਐ ਓਕੇ।
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ ਦੇ ਦਈਏ ਵਛੀ ਛੱਬੀ ਦੀ,
ਪੰਜੀ ਦੇ ਦਿਓ, ਚੌਵੀ ਦੀ, ਤੇਈ ਦੀ, ਅੱਛਾ ਬਾਈ ਦੀ।
ਹੋਰ ਕਰਾ ਲਓ ਮਾਰ, ਹੋਰ ਕਰਾ ਲਓ ਬਾਈ ਦੀ ਹਰਪ੍ਰੀਤ ਜੀ, ਬਾਈ ਦੀ ਦੇ।
ਠੀਕ ਹੈ ਜੀ।
ਹਾਂ,
ਬਾਕੀ ਮਗਰ ਵੀ ਵੱਛੀ ਆ।
ਮਗਰ ਵੀ ਹਰਪ੍ਰੀਤ ਜੀ ਵਛੀ ਜਰਸੀ ਪਿਓਰ ਵਛੀ ਆ ਮਗਰ।
ਤੇ ਹੁਣ ਆ ਜਿਹੜੀ ਜੇ ਇਹ ਤੋਕੜਿਆ ਹਨਾ।
ਹਰਪ੍ਰੀਤ ਜੀ ਤੋਕੜਿਆ ਵਛੀ, ਪਹਿਲਾ ਸੂਆ, ਮੂੰਹੋਂ ਛਿੱਗੀ।
ਤੇ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਸੱਤ ਕਿਲੋ, ਇੱਕ ਮਹੀਨਾ ਤੇ ਕੋਈ ਚਾਰ ਪੰਜ ਦਿਨ ਟੀਕਾ ਭਰਾਏ ਨੂੰ ਹੋ ਗਿਆ, ਘਰ ਵਾਲਿਆਂ ਜਿੱਦਾਂ ਦੱਸਿਆ ਆਪਾਂ ਨੂੰ।
ਅੱਛਾ ਅੱਛਾ ਹਾਂਜੀ, ਤੋਰੋ ਫਿਰ ਇੱਕ ਝੁੰਗੀ ਆ ਉਤਰਾ ਸਿੰਘਾਂ ਤੋਂ,
ਹਾਂਜੀ ਹਰਪ੍ਰੀਤ ਜੀ, ਚਿੱਟਾ ਸਿੰਗ, ਨਿਗਾਹ ਨਿਗਾਹ ਝੁੰਗੀ ਹਰਪ੍ਰੀਤ ਜੀ, ਕਰਮ ਵਾਲੀ ਵਛੀ ਹੈ, ਕਿਤੇ ਮਾਰਦੀ ਮੋਰੀ ਥੋੜੀ ਵੇਖੋ।
ਚਿੱਟੇ ਸਿੰਘ ਆ ਉਤਰੇ ਦੇ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਵਧੀਆ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ, ਚਾਹ ਪਾਣੀ ਵਾਲੀ ਆ ਇਹ ਜਿਹੜੀ।
ਹਰਪ੍ਰੀਤ ਜੀ, ਸ਼ਕੀਨ ਆ ਵਸ਼ੀ, ਵੇਖੋ ਠੰਡੀ ਧੀਰੀ ਆ ਵੀ,
ਆ ਥਾਣੇ ਦੇ ਦੇਖ ਸਕਦੇ ਜੀ ਲਾਗੇ ਤੋਂ, ਠੰਡੀ ਹੈ ਵੀ ਇਸ ਤਰ੍ਹਾਂ।
ਜਵਾਬ ਸੁਣਾ ਓਕੇ ਵਸ਼ੀ।
ਇੱਕ ਵਾਰੀ ਪਿੱਛੇ ਕਰਿਓ ਇੱਧਰ ਨੂੰ।
ਵੇਖੋ ਹਰਪ੍ਰੀਤ ਜੀ, ਵੇਖੋ ਸਫਾਈਆਂ।
ਹਾਂ ਦੇਖ, ਦੁੱਧ ਹੈਗਾ ਪੱਕਾ ਇਹਦੇ ਕੋਲ ਸੱਤ ਲੀਟਰ।
ਹਰਪ੍ਰੀਤ ਜੀ, ਛੇ ਕਿਲੋ ਕੋਈ ਵੀਰ ਮੰਨ ਕੇ ਲੈ ਜੇ, ਜਿਹੜਾ ਲੀਟਰ ਹੀ ਮਾਰ ਲੈਣੇ ਆ।
ਅੱਛਾ ਠੀਕ ਆ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦੇਣੀ ਫਿਰ ਆਪਾਂ?
ਹਰਪ੍ਰੀਤ, ਦੇ ਰਹੀ ਹੈ ਸਤਾਰਾਂ ਹਜ਼ਾਰ ਦੀ ਵਸ਼ੀ।
ਸਤਾਰਾਂ ਦੀ,
ਹਾਂਜੀ
ਸੋਲਾਂ ਦੀ ਦੇ ਦਈਏ?
ਹਰਪ੍ਰੀਤ, ਪੰਦਰਾਂ ਹਜ਼ਾਰ ਦੀ ਵਸ਼ੀ ਦੇ ਦਾਂਗੇ।
ਅੱਛਾ, ਪੰਦਰਾਂ ਹਜ਼ਾਰ ਦੀ ਦੇ, ਮਾਨਤਾਨ ਮੌਕੇ ਤੇ ਹੋ ਜਾਣਗੇ ਹਨਾ।
ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਖੁੱਲਾ ਕਰਾਂਗੇ। ਹਾਂਜੀ, ਜਿਹੜਾ ਮਾਲ ਹੈ ਹਰਪ੍ਰੀਤ ਜੀ, ਮਾਲ ਮੁੱਲ ਕੋਈ ਵੀਰ ਲਾਵੇ, ਮਾਨਤਾਨ ਖੁੱਲਾ ਕਰਾਂ।
ਅੱਛਾ,
ਬਾਕੀ ਚਵਾਈ ਵੀ ਵੀਰ ਇੱਥੋਂ ਕਰਕੇ ਖੜਿਆ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨਾ।
ਹਾਂਜੀ ਬਾਕੀ ਹਰਪ੍ਰੀਤ ਜੀ, ਆਪਣੇ ਕੋਲ ਵਸ਼ੀ ਇੱਕ ਹੋਰ ਆਉਂਦੀ ਹੈ ਜਰਸੀ, ਜਰਸੀ ਵਸ਼ੀ ਹੈ, ਦੁੱਧ ਨੌ ਕਿਲੋ, ਮਗਰ ਵੀ ਉਹਦੇ ਵਸ਼ੀ ਹੈ।
ਠੀਕ ਆ। ਤੇ ਬਾਕੀ ਅੱਛਾ ਠੀਕ ਆ, ਉਹਦੇ ਉਹਦੇ ਬਾਰੇ ਵੀ ਕੋਈ ਪੁੱਛ ਲਏ ਹਨਾ।
ਹਾਂਜੀ, ਮਹੀਨੇ ਕੁ ਦੀ ਵਸ਼ੀ ਸੂਈ ਹੋਊ, ਉਹਦੇ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲੈ,
ਤੇ ਬਾਕੀ ਆਹ ਦੋਵਾਂ ਦੀ ਆਪਣੇ ਕੋਲ ਚਵਾਈ ਕਰਕੇ ਤੇ ਤਸੱਲੀ ਕਰਕੇ ਲੈ ਜਾ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ।
ਤਸੱਲੀ ਕਰਕੇ ਖੜੇ।